ਟਰੱਕ ਦੇ ਨੰਬਰ ਤੋਂ ਸ਼ੁਰੂ ਕਰੋ।
ਜੈ ਗੋ ਮਾਤਾ, ਜੈ ਗੋਪਾਲ ਜੀ। ਅੱਜ ਤਰੀਕ 8 ਤਰੀਕ ਹੈ ਔਰ ਸਵੇਰੇ 4 ਵਜੇ ਸਾਨੂੰ ਇਹ ਗੱਡੀ ਇੱਧਰੋਂ ਦੇਵੀਗੜ੍ਹ ਰੋਡ ਤੋਂ ਆਉਂਦੀ ਦਿਖੀ ਤੇ ਰੁਕੇ ਨਹੀਂ ਹੈਗੇ, ਵਿੱਚ ਮਾਰਨ ਦੀ ਕੋਸ਼ਿਸ਼ ਕੀਤੀ, ਸਾਡੇ ਤੇ ਹਮਲਾ ਵੀ ਕੀਤਾ ਇਹਨਾਂ ਨੇ ਤੇ ਗੱਡੀ ਛੱਡ ਕੇ ਭੱਜ ਗਏ। ਤੇ ਉਸ ਤੋਂ ਬਾਅਦ ਇਹਦੇ ਵਿੱਚ ਗਊਆਂ ਜਿਹੜੀਆਂ ਹੈਗੀਆਂ ਵੱਢਣ ਵਾਸਤੇ ਜਾ ਰਹੀਆਂ ਸੀ, ਜਿਹੜੀਆਂ ਸਾਡੇ ਬਚਾਈਆਂ। ਗਊ ਰਕਸ਼ਾ ਦਲ ਰਾਜਪੁਰਾ ਔਰ ਸਾਰੇ ਸਾਰੇ ਵੀਰ ਇਕੱਠੇ ਹੋ ਕੇ ਔਰ ਸਾਡੇ ਸ਼ੰਕਰਾਨੰਦ ਗਿਰੀ ਜੀ, ਉਹ ਵੀ ਪਹੁੰਚੇ ਹੋਏ ਸੀਗੇ ਤੇ ਸਾਡੇ ਸਤੀਸ਼ ਜੀ, ਉਹ ਵੀ ਮੌਜੂਦ ਸੀਗੇ।
ਨਾਮ ਲੈ ਸਾਰੇ।
ਲੇਕਿਨ ਇਹ ਤਸਕਰੀ ਦਾ ਮਾਮਲਾ ਦਿਨੋਂ ਦਿਨ ਵੱਧਦਾ ਜਾ ਰਿਹਾ ਹੈ। ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ, ਇਹ 'ਤੇ ਨੱਥ ਪਾਈ ਜਾਵੇ ਤਾਂ ਕਿ ਜਿਹੜੀ ਗਊ ਹੱਤਿਆ ਬੰਦ ਹੋ ਸਕੇ। ਗਊ ਹੱਤਿਆ ਦਾ ਪਾਪ ਸਾਰੇ ਪੰਜਾਬ ਨੂੰ ਲੈ ਡੁੱਬੇਗਾ। ਅਸੀਂ ਬੇਨਤੀ ਕਰਦੇ ਹਾਂ ਬਾਰ-ਬਾਰ ਸਰਕਾਰ ਨੂੰ ਕਿ ਗਊ ਹੱਤਿਆ ਬੰਦ ਹੋ ਜਾਵੇ।
ਇਹ ਬੜਾ ਨਿੱਕਾ ਜਿਹਾ ਯਾਰ।
ਹਾਂ, ਜੰਮਦਾ ਬੱਚਾ ਹੀ।
ਦੋ ਹੈ ਤਾਂ।
ਆ ਦੇਖ, ਇੱਕ ਦੋ ਹੀ ਹੈ।
ਦੋਨੋਂ ਕੱਟ ਲੂ ਦੇਖੇ ਹੁਣੀ ਮੈਂ ਸਾਥ। ਚਾਕੂ ਚੁੱਕੂ ਦੇ ਯਾਰ, ਉਸਤਾਦ ਯਾਰ। ਵਿੱਚ ਪਾਣਾ ਨਹੀਂ ਯਾਰ।
ਆ ਜਾਓ, ਨੇੜੇ ਆ ਜਾਓ, ਉੱਚੀ ਨਹੀਂ। ਜੈ ਗੋ ਮਾਤਾ, ਜੈ ਗੋਪਾਲ ਜੀ। ਅੱਜ ਤਰੀਕ 8 ਤੇ ਅਸੀਂ ਅੱਜ ਦੇਵੀਗੜ੍ਹ ਰੋਡ ਤੇ ਇੱਕ ਸੂਚਨਾ ਮਿਲੀ ਸਾਨੂੰ ਕਿ ਰਾਜਸਥਾਨ ਨੰਬਰ ਗੱਡੀ ਭਰ ਕੇ ਮਹਾਰਾਸ਼ਟਰ ਗਊਆਂ ਲੈ ਕੇ ਜਾਊਗੀ ਕੱਟਣ ਵਾਸਤੇ। ਤੇ ਅਸੀਂ ਅੱਜ ਸਾਰੀ ਟੀਮ ਨੇ ਰਾਤ 3 ਵਜੇ ਗੱਡੀ ਆਂਦੀ ਦੇਖੀ, ਇਹਨੂੰ ਰੁਕਣ ਦਾ ਇਸ਼ਾਰਾ ਕੀਤਾ, ਇਹਨੇ ਸਾਈਡਾਂ ਮਾਰੀਆਂ ਤੇ ਸਾਈਡਾਂ ਮਾਰਦੇ ਮਾਰਦੇ ਗੱਡੀ ਛੱਡ ਕੇ ਡਰਾਈਵਰ ਫਰਾਰ ਹੋ ਗਿਆ। ਤੇ ਉਹਦੇ ਵਿੱਚ 12 ਗਊਵੰਸ਼ ਚੈੱਕ ਕਰਿਆ ਸੀ ਜਦੋਂ, 12 ਗਊਵੰਸ਼ ਹੈ ਤੇ ਵਿੱਚ ਮੈਂ ਛੋਟੇ ਦੋ ਬੱਚੇ ਵੀ ਹੈ, ਜਿਹੜੇ ਵੱਢਣ ਵਾਸਤੇ ਮਹਾਰਾਸ਼ਟਰ ਲੈ ਕੇ ਜਾ ਰਹੇ ਸੀਗੇ। ਉਹਨਾਂ ਦੀ ਜਾਨ ਅੱਜ ਗਊ ਰਕਸ਼ਾ ਦਲ ਨੇ ਬਚਾਈ ਹੈ। ਤੇ ਇਹ ਗਊਸ਼ਾਲਾ ਸੁਰੱਖਿਅਤ ਤਾਰ ਕੇ ਇਹਨਾਂ ਤੇ ਬਣਦੀ ਕਾਰਵਾਈ ਜੋ ਹੋਏਗੀ, ਉਹ ਹੋਏਗੀ। ਤਾਂ ਸਰਕਾਰ ਨੂੰ ਅਸੀਂ ਬੇਨਤੀ ਕਰਦੇ ਹਾਂ, ਬਾਰ-ਬਾਰ ਇਹੀ ਬੇਨਤੀ ਹੈ ਕਿ ਇਹ ਗਊ ਤਸਕਰੀ ਦਿਨੋਂ ਦਿਨ ਵੱਧਦੀ ਜਾ ਰਹੀ ਹੈ, ਇਹਤੇ ਨਕੇਲ ਪਾਈ ਜਾਵੇ। ਜਿੰਨੀ ਵੀ ਗੱਡੀਆਂ ਅਸੀਂ ਫੜਦੇ ਆ ਰਹੇ ਹਾਂ, ਹੁਣ ਤੱਕ ਗਾਵਾਂ ਦੀ ਗੱਡੀਆਂ ਫੜੀਆਂ, ਸਾਰੀਆਂ ਜਾਅਲੀ ਕਾਗਜ਼ਾਂ ਦੇ ਤਿਆਰ ਹੋਈ ਵੀ ਆ, ਲੁਧਿਆਣੇ ਦੇ ਬੰਦਿਆਂ ਨੇ ਤਿਆਰ ਕਰੇ ਹੋਏ ਆ ਔਰ ਸਟੈਂਪਾਂ ਡਾਕਟਰਾਂ ਦੀ, ਸਰਕਾਰੀ ਡਾਕਟਰਾਂ ਦੀ ਸਟੈਂਪਾਂ ਲੱਗੀਆਂ ਹੋਈਆਂ। ਉਹ ਕਾਗਜ਼ ਜਾਅਲੀ ਤਿਆਰ ਕਰਕੇ ਇਹ ਮਹਾਰਾਸ਼ਟਰ ਤੱਕ ਪਹੁੰਚਾਉਂਦੇ ਆ, ਜਿੱਥੇ ਬੁੱਚੜਖਾਨੇ ਦੇ ਵਿੱਚ ਇਹ ਜਾ ਕੇ ਵੱਢ ਦਿੱਤੀਆਂ ਜਾਂਦੀਆਂ। ਤਾਂ ਪੰਜਾਬ ਸਰਕਾਰ ਨੂੰ ਬੇਨਤੀ ਹੈ ਕਿ ਇਸ ਤੇ ਨੱਥ ਪਾਈ ਜਾਵੇ, ਜਿਹੜੇ ਇਹ ਤਸਕਰੀ ਕਰ ਰਹੇ ਹੈ ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਔਰ ਇਹ ਜਿਹੜੀਆਂ ਗੱਡੀਆਂ ਫੜੀ ਜਾਂਦੀਆਂ, ਇਹਨਾਂ ਦੀ ਜ਼ਮਾਨਤ ਨਾ ਦਿੱਤੀ ਜਾਵੇ। ਜ਼ਮਾਨਤ ਜਦੋਂ ਹੋ ਜਾਂਦੀ ਹੈ, ਫਿਰ ਇਹ ਦੁਬਾਰਾ ਤੋਂ ਇਸੀ ਕੰਮ ਤੇ ਵਰਤੀ ਜਾਂਦੀ ਹੈ। ਤਾਂ ਸਰਕਾਰ ਨੂੰ ਬੇਨਤੀ ਹੈ ਕਿ ਇਹਨਾਂ ਦੀ ਗੱਡੀਆਂ ਵੀ ਨਾ ਛੱਡੀਆਂ ਜਾਣ। ਬਹੁਤ ਬਹੁਤ ਧੰਨਵਾਦ। ਜੈ ਗਊ ਮਾਤਾ, ਜੈ ਗੋਪਾਲ।
ਜੈ ਸਿਆ ਰਾਮ।
ਜੈ ਸਿਆ ਰਾਮ।